ਮਿੱਤਰੋ, ਜਿਹੜੀ ਗੱਲ ਨਾ ਮੈਂ ਤੁਹਾਨੂੰ ਆਹ ਪਿੰਡ ਦੇ ਸਰਪੰਚ ਦੀ ਦੱਸਣ ਲੱਗਿਆ, ਤੁਸੀਂ ਕਹੋਗੇ ਯਾਰ ਇਹੋ ਜਿਹਾ ਵੀ ਕੋਈ ਸਰਪੰਚ ਹੁੰਦਾ। ਬੰਦੇ ਨੇ 15 ਤੋਂ 20 ਲੱਖ ਰੁਪਏ ਦਾ ਬਾਈ ਆਹ ਸਿਸਟਮ ਬਣਾਇਆ ਹੋਇਆ, ਪੁਰਾਣਾ ਸਮਾਨ A to Z, ਪੁਰਾਣਾ ਘਰ ਆ, ਤੁਸੀਂ ਦੇਖ ਕੇ ਬਿਊਟੀ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਊਗਾ। ਤੇ 15 ਤੋਂ 20 ਲੱਖ ਰੁਪਏ ਇਹਦੇ ਤੇ ਕਰਤਾ ਜੀ ਖਰਚਾ। ਇਹ ਖਰਚਾ ਕੀਤਾ ਸ਼ੌਂਕ ਵਾਸਤੇ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਅੰਦਰੋਂ ਲਿਜਾ ਕੇ ਮੈਂ ਤੁਹਾਨੂੰ ਦਿਖਾਊਂਗਾ, ਮੈਂ ਉਹ ਬੰਦੇ ਨਾਲ ਹੀ ਮਿਲਾਊਂਗਾ ਜਿਨ੍ਹਾਂ ਨੇ ਇਹ ਹਨਾ ਸਾਰਾ ਬਣਾਇਆ ਹੋਇਆ। ਤੇ ਮੈਂ ਤੁਹਾਨੂੰ ਇਹਦੇ ਬਾਰੇ ਇੱਕ ਗੱਲ ਜ਼ਰੂਰ ਦੱਸਣੀ ਆ ਬਈ ਇਹਦੇ ਦਰਵਾਜ਼ੇ ਖੁੱਲ੍ਹੇ ਆ, ਜਮਾਂ ਖੁੱਲ੍ਹੇ ਆ। ਵੀ ਜੇ ਕਿਸੇ ਗਰੀਬ ਘਰ ਦੇ ਤੋਂ ਪੈਸੇ ਨਹੀਂ ਦਿੱਤੇ ਜਾਂਦੇ, prewedding ਲੋਕੇਸ਼ਨ ਆ, ਤੁਹਾਨੂੰ ਪਤਾ ਜੀ ਵੀ ਰੈਂਟ ਕਿੰਨੇ ਕਿੰਨੇ ਆ prewedding ਲੋਕੇਸ਼ਨਾਂ ਦੇ। ਜੇ ਤੁਹਾਡੇ ਕੋਲੇ ਪੈਸੇ ਖਰਚਣ ਦੇ ਲਈ ਹੈ ਨਹੀਂ ਗੇ, ਮੰਨ ਕੇ ਚੱਲੋ ਕਈ ਬੰਦਾ ਗਰੀਬ ਹੁੰਦਾ ਯਾਰ, ਕਿੱਥੋਂ ਪ੍ਰੀ ਵੈਡਿੰਗਾਂ ਦੇ ਰੁਪਈਏ ਦੇ ਦੂਗਾ, ਤੁਸੀਂ ਆਪ ਸਿਆਣੇ ਹੋ ਨਾ। ਤੇ ਇੱਥੇ ਤੁਹਾਡੇ ਦੁਆਰ ਖੁੱਲ੍ਹੇ ਆ, ਜਦੋਂ ਮਰਜ਼ੀ ਜਾ ਕੇ ਜਿਹੜੀ ਮਰਜ਼ੀ ਫੋਟੋ ਖਿੱਚੋ। ਜੇ ਅੰਕਲ ਜੀ ਇੱਥੇ ਨਹੀਂ ਹੈਗੇ ਤਾਂ ਵੀ ਤੁਸੀਂ ਬਣਾ ਸਕਦੇ ਹੋ, ਕੋਈ ਚੱਕਰ ਨਹੀਂਗਾ। ਮੈਂ ਇਹਦੀ ਲੋਕੇਸ਼ਨ ਵੀ ਪ੍ਰੋਪਰ ਬੋਲੂੰਗਾ, ਹੋ ਸਕਦਾ ਤੁਸੀਂ ਲੰਘਦੇ ਕਰਦੇ ਦੇਖੀ ਵੀ ਹੋਵੇ, ਕਦੇ ਵੜਨ ਦਾ ਮੰਨ ਕੇ ਚੱਲੋ ਨਹੀਂ ਕੀਤੀ ਹੋਣੀ ਖੇਚਲ, ਹਨਾ। ਸੋ ਅੱਜ ਅਸੀਂ ਰੁਕ ਗਏ ਜਾਂਦੇ ਜਾਂਦੇ, ਮੈਂ ਪਹਿਲਾਂ ਹੀ ਵੀਡੀਓ ਪਾਈ ਸੀਗੀ, ਪਹਿਲਾਂ ਪੁਰਾਣੀ ਵੀਡੀਓ ਪਾਈ ਹੋਈ ਆ, ਉਹ ਜ਼ਿਆਦਾ ਲੰਬੀ ਸੀ। ਮੈਂ ਕਿਹਾ ਚਲੋ ਆਪਾਂ ਸ਼ਾਰਟ ਦੇ ਵਿੱਚ ਇੱਕ ਵੀਡੀਓ ਬਣਾ ਕੇ ਪਾਈਏ ਤੇ ਆਪਣੇ ਦਰਸ਼ਕਾਂ ਨੂੰ ਦੱਸੀਏ ਵੀ ਇੱਥੇ ਬੰਦੇ ਨੇ ਕਿੰਨਾ ਖਰਚਾ ਕੀਤਾ। ਤੇ ਹੁਣ ਇਹਦੇ ਵਿੱਚ ਵੀ ਕਈ ਬੰਦੇ ਇਹ ਗੱਲ ਕਹਿਣ ਵਾਲੇ ਹੋਣਗੇ ਯਾਰ ਵੀ ਬੰਦੇ ਨੇ ਵਿਅਰਥ ਕੀਤੇ ਪੈਸੇ, ਐਂ ਕੀਤਾ, ਜਿਉਂ ਕੀਤਾ। ਪਰ ਬਾਈ ਪਹਿਲੀ ਗੱਲ ਤਾਂ ਇਹ ਆ ਵੀ ਸ਼ੌਂਕ ਦਾ ਨਹੀਂ ਹੁੰਦਾ ਕੋਈ ਮੁੱਲ, ਹਨਾ। ਤੇ ਦੂਜੀ ਗੱਲ ਇਹ ਆ ਵੀ ਬੰਦੇ ਨੇ ਸੋਚਿਆ ਜਿਹੜਾ ਮਰਜ਼ੀ ਇੱਥੇ ਫੋਟੋ ਕਰੋ, 20 ਲੱਖ ਰੁਪਏ ਪੱਲਿਓਂ ਲਾਇਆ। ਨਹੀਂ ਬੰਦਾ ਕਹਿੰਦਾ ਯਾਰ ਮੈਂ ਪੱਲਿਓਂ 20 ਲੱਖ ਰੁਪਏ ਲਾਇਆ, ਇੰਨਾ ਸਮਾਨ ਇੱਥੇ ਰੱਖਿਆ ਤੇ ਮੈਂ ਕਿਰਾਇਆ ਲਾ ਦਾਂ ਇੱਥੇ prewedding ਕਰਨ ਦਾ, 5000 ਲੈ ਲਾਂ, ਕਿਤੋਂ 10,000 ਲੈ ਲਾਂ। ਪਰ ਉਹ ਗੱਲ ਨਹੀਂ ਸੋਚੀ। ਅੰਕਲ ਜੀ ਕਹਿੰਦੇ ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਆਓ, ਜਿੱਥੋਂ ਮਰਜ਼ੀ ਆਓ, ਜਿਹੜੇ ਟਾਈਮ ਮਰਜ਼ੀ ਆਓ, ਸੁਬ੍ਹਾ ਸੁਬ੍ਹਾ ਜਿੱਥੇ ਮਰਜ਼ੀ, ਇਹ ਖੁੱਲ੍ਹਾ ਹੀ ਹੁੰਦਾ ਜੀ ਸਾਰਾ। ਤੇ ਇੱਧਰਲੇ ਪਾਸੇ ਦਿਖਾ ਦਿੰਦੇ ਆ, ਜੇ ਕਿਸੇ ਨੇ prewedding ਕਰਾਉਣੀ ਆ, ਸਾਰੀ A to Z ਸਹੂਲਤ ਇੱਥੇ ਹੈਗੀ ਆ ਜੀ। prewedding ਦੀਆਂ ਫੋਟੋਆਂ ਫੂਟੋਆਂ ਕਰਨੀਆਂ, ਵੀਡੀਓ ਵੂਡੀਓ ਬਣਾਉਣੀ ਆ, ਸਾਰਾ ਕੁਝ ਆ। ਇੱਧਰਲੇ ਪਾਸੇ ਪੁਰਾਣਾ ਸਮਾਨ ਹੈ ਜੀ। ਸੋ ਆਪਾਂ ਕੱਲੇ ਕੱਲੇ ਬਾਰੇ ਦੱਸਣ ਲੱਗੇ ਤਾਂ ਵੀਡੀਓ ਬਾਹਲੀ ਲੰਬੀ ਹੋ ਜਾਣੀ ਹੈ। ਫਿਰ ਇੱਧਰਲੇ ਪਾਸੇ ਤੁਸੀਂ ਦੇਖੋ ਸਾਰਾ ਕੁਝ। ਇਹਦੇ ਪਾਸੇ ਇੱਕ ਗੱਲ ਹੋਰ, ਜਿਹੜੀ ਵੀ ਚੀਜ਼ ਇੱਥੇ ਪਈ ਆ, ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ। ਹੁਣ ਪੁਰਾਣੇ ਆ, ਚਲੋ ਪੁਰਾਣੇ ਬਜ਼ੁਰਗਾਂ ਨੂੰ ਸੀਗੀ, ਉਹ ਹੁਣ ਇੱਥੇ ਸਾਰਾ ਕੁਝ ਲਿਖਿਆ ਵੀ ਇਹਨਾਂ ਦਾ ਨਾ। ਇਹ ਗੱਲ ਬਹੁਤ ਵਧੀਆ ਕੀਤੀ, ਇੱਕ ਤਾਂ ਵਿਰਸੇ ਨੂੰ ਜੋੜਨ ਵਾਲਾ ਕੰਮ ਆ ਜਿਹੜਾ ਉਹ ਕਰ ਰਹੇ ਆ ਇਹ ਬੰਦੇ। ਪਰ ਯਾਰ ਮੈਨੂੰ ਇਹ ਚੀਜ਼ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ ਯਾਰ, ਹਨਾ। ਪਹਿਲੀ ਗੱਲ ਤਾਂ ਨਾ ਚੀਜ਼ ਪਹਿਲਾਂ ਸੰਭਾਲ ਦੇਖ ਸਕਦੇ ਹੋ, ਇੱਧਰਲੇ ਪਾਸੇ ਆ ਗੱਡਾ ਆ ਗਿਆ ਨਾ, ਜਿਵੇਂ ਕਹਿ ਲਈਏ, ਇੱਧਰਲੇ ਪਾਸੇ ਬੇਬੇ ਦਾ ਸੰਦੂਖ ਪਿਆ। ਹੋਰ ਵੀ ਯਾਰ ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਨ੍ਹਾਂ ਨੂੰ ਦੇਖ ਕੇ ਯਾਰ ਐਂ ਰੂਹ ਖਿੜ ਜਾਂਦੀ ਆ ਵੀ ਹਾਂ ਕਮਾਲ ਆ। ਆਹ ਦੇਖੋ ਗੁਸਲਖਾਨਾ ਲਿਖਿਆ ਵਾ ਪੰਜਾਬੀ ਦੇ ਵਿੱਚ, ਅੱਜ ਦੇ ਜ਼ਮਾਨੇ 'ਚ ਬਾਥਰੂਮ ਚੱਲਦਾ ਆਪਣੇ, ਹਨਾ। ਇੱਧਰਲੇ ਪਾਸੇ ਕੁੱਲੀ ਬਣਾਈ ਹੋਈ ਆ, ਬਾਬੇ ਬਿਸ਼ਨੇ ਦੀ ਬੈਠਕ। ਤੇ ਬਾਕੀ ਦਫ਼ਤਰ ਸਰਪੰਚ ਬੁਰਜ ਗਿੱਲ। ਤੇ ਮੈਂ ਤੁਹਾਨੂੰ ਦੱਸਦਾ ਵੀ ਅੰਕਲ ਜੀ ਸਰਪੰਚ ਆ। ਬਾਕੀ ਯਾਰ ਇੱਥੇ ਆ ਕੇ ਹੀ ਮਨ ਖੁਸ਼ ਹੁੰਦਾ। ਪਹਿਲੀ ਗੱਲ ਤਾਂ ਯਾਰ ਤੁਸੀਂ ਦੇਖੋ, ਇਹ ਜਿਹੇ ਘਰ ਤਾਂ ਹੁਣ ਰਹਿ ਕਿੱਥੇ ਗਏ ਆ। ਪਰ ਅੰਕਲ ਜੀ ਕਹਿੰਦੇ ਵੀ ਸਾਨੂੰ ਸ਼ੌਂਕ ਸੀਗਾ, ਅਸੀਂ ਤਾਂ ਵੀ ਆਪਦੇ ਸਵਾਦ ਖਾਤਰ ਬਣਾਈ ਸੀ ਬੈਠਣ ਬੂਠਣ ਵਾਸਤੇ। ਪਰ ਲੋਕ ਹੁਣ ਫੋਟੋਆਂ ਫੂਟੋਆਂ ਕਰਦੇ ਆ ਕੇ, ਬਹੁਤ ਚੰਗੀ ਗੱਲ ਆ ਵੀ ਜੀ ਲੱਗਿਆ ਰਹਿੰਦਾ। ਬਾਕੀ ਇੱਧਰਲੇ ਪਾਸੇ ਪੀਂਘ, ਹੁਣ ਆਮ ਆਪਾਂ ਦੇਖਦੇ ਹਾਂ 10-10 ਹਜ਼ਾਰ ਰੁਪਏ prewedding ਲੋਕੇਸ਼ਨਾਂ ਦੇਖ ਕੇ ਆਪਾਂ ਪੀਂਘ ਝੂਟਣ ਵਾਲੀਆਂ ਕਰਦੇ ਹਾਂ ਰਿਕਾਰਡ, ਇੱਥੇ ਸਾਰਾ ਕੁਝ ਤੁਹਾਨੂੰ ਫ੍ਰੀ ਮਿਲਦਾ ਯਾਰ। ਇਹ ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ ਇਹਨਾਂ ਦੀ, ਨਾ ਇਹਦੇ ਵਿੱਚ ਮੈਨੂੰ ਘੈਂਟ ਲੱਗੀ ਚੀਜ਼ ਯਾਰ। ਆਹ ਖੂਹ ਦੇਖੋ ਬਣਾਇਆ ਹੋਇਆ। ਬਾਕੀ ਇੱਧਰਲੇ ਪਾਸੇ ਕਿਹੜੀ ਚੀਜ਼ ਹੈ ਜਿਹੜੀ ਨਹੀਂ ਹੈਗੀ ਇੱਥੇ ਆ। ਬਾਕੀ ਤੁਹਾਨੂੰ ਇੱਧਰਲੇ ਪਾਸੇ ਦਿਖਾਉਣਾ ਬਈ, ਆਹ ਦੇਖੋ ਇੱਧਰਲੇ ਪਾਸੇ ਬਈ ਆਹ ਕਮਰਾ, ਵਾਹ ਵਾਹ, ਕਮਾਲ ਕੀਤੀ ਪਈ ਆ ਯਾਰ, ਸਲੂਟ ਆ, ਸਲੂਟ ਆ। ਮੈਂ ਤਾਂ ਇੱਕੋ ਗੱਲ ਕਹਿਣਾ, ਇੱਧਰਲੇ ਪਾਸੇ ਚਰਖੇ ਵਗੈਰਾ ਪਏ ਆ, ਹਰੇਕ ਚੀਜ਼ ਯਾਰ ਤੁਹਾਨੂੰ ਇੱਥੇ ਮਿਲਣੀ ਆ, ਹਰੇਕ ਚੀਜ਼। ਆਹ ਦੇਖੋ ਇੱਧਰਲੇ ਪਾਸੇ, ਆਹ ਦੇਖ ਸਕਦੇ ਹੋ ਮਿੱਤਰੋ ਤੁਸੀਂ, ਇੱਧਰਲੇ ਪਾਸੇ ਫੋਟੋਆਂ ਵਗੈਰਾ ਲੱਗੀਆਂ, ਕਮਰੇ ਕੁਮਰੇ ਜਿੱਥੇ ਖੜ੍ਹ ਕੇ ਫੋਟੋ ਕਰਾਓ, ਕੁਛ ਮਰਜ਼ੀ ਕਰੋ। ਇੱਧਰਲੇ ਪਾਸੇ ਲੋ ਝੱਗੀਆਂ ਝੁੱਗੀਆਂ ਵੀ ਤੁਹਾਨੂੰ ਇੱਥੇ ਹੀ ਮਿਲ ਜਾਣਗੀਆਂ। ਹੋਰ ਗੱਲ ਛੱਡੋ, ਬਾਕੀ ਇੱਧਰਲੇ ਪਾਸੇ ਕੰਧੋਲੀ ਵਗੈਰਾ ਆ ਗਈ, ਸਾਰਾ ਕੁਝ ਯਾਰ ਉਵੇਂ ਹੀ ਹੂਬਹੂ ਜਿਵੇਂ ਕਹਿ ਲਈਏ ਆਪਾਂ। ਹੋਰ ਵੀ ਚੀਜ਼ਾਂ ਦਿਖਾਊਂਗਾ ਇੱਥੇ ਕਿ ਖਤਮ ਨਹੀਂ ਹੁੰਦੀ, ਮੈਂ ਤੁਹਾਨੂੰ ਤਾਹਾਂ ਵੀ ਲੈ ਕੇ ਚੱਲਦਾ, ਵੀਡੀਓ ਥੋੜ੍ਹੀ ਲੰਬੀ ਹੋ ਜੂਗੀ, ਸੌਰੀ। ਪਰ ਇੱਧਰਲੇ ਪਾਸੇ ਆ ਕੁਰਸੀਆਂ ਕੁਰਸੀਆਂ ਪੁਰਾਣੇ ਜ਼ਮਾਨੇ ਦੀਆਂ, ਆਹ ਦੇਖ ਸਕਦੇ ਹੋ ਤੁਸੀਂ ਮਿੱਤਰੋ, ਬਹੁਤ ਸੋਹਣੀਆਂ ਸੋਹਣੀਆਂ ਕਿਤਾਬਾਂ ਇੱਥੇ ਪਈਆਂ ਹੋਈਆਂ ਤੇ ਆਹ ਸੁੱਚਾਂ ਵੀ ਪੁਰਾਣੇ ਜ਼ਮਾਨੇ ਦੀਆਂ, ਬਿਜਲੀ ਦੀ ਸਪਲਾਈ ਦਿੱਤੀ ਆ, ਉਹ ਵੀ ਪੁਰਾਣੇ ਜ਼ਮਾਨੇ ਦੀਆਂ ਸੁੱਚਾਂ ਨਾਲ ਦਿੱਤੀ ਹੋਈ ਆ। ਇੱਕ ਗੱਲ ਇਹ ਵੀ ਤੁਸੀਂ ਦੇਖੋ। ਬਾਕੀ ਹੁਣ ਮੈਂ ਤੁਹਾਨੂੰ ਮਾੜਾ ਜਿਹਾ ਤਾਹਾਂ ਤੋਂ ਵੀ ਝਲਕ ਜਿਹੀ ਦਿਖਾ ਹੀ ਲਵਾਂ, ਫਿਰ ਮੈਂ ਤੁਹਾਨੂੰ ਉਹ ਬੰਦੇ ਨਾਲ ਹੀ ਮਿਲਾਊਂਗਾ। ਇੱਥੇ ਹੀ ਬੈਠਾ ਸਰਪੰਚ ਸਾਹਿਬ, ਹੈਨਾ। ਬਾਕੀ ਲੈ ਕੇ ਚੱਲਦਾ। ਆਹ ਦੇਖੋ ਆਹ ਨਲਕਾ, ਲੈ ਪਾਣੀ ਵੀ ਨਿਕਲਦਾ ਵਿੱਚੋਂ, ਸਿਰਾ ਕੀਤਾ ਪਿਆ ਬਾਈ ਜਮਾਂ। ਮੈਨੂੰ ਤਾਂ ਯਾਰ ਮੇਰੀ ਤਾਂ ਬਾਈ ਰੂਹ ਖੁਸ਼ ਹੋ ਗਈ ਇੱਥੇ ਆ ਕੇ। ਐਵੇਂ ਕਹਾਂ ਤੁਹਾਨੂੰ ਨਾ, ਐਵੇਂ ਮੈਂ ਕਰੀ ਜਾਵਾਂ ਯਾਰ ਗੱਲ ਨਹੀਂ ਬਣੀ, ਐਂ ਨਹੀਂ ਬਣੀ ਯਾਰ, ਜਿਹੜੀ ਗੱਲ ਇੱਥੇ ਬਣੀ ਆ ਮੈਂ ਕਹਿੰਦਾ ਕਿਤੇ ਬਣੀ ਨਹੀਂ ਹੋਣੀ। ਪ੍ਰੀ ਵੈਡਿੰਗਾਂ ਵਾਲੇ ਵੀ ਕਿੰਨੇ ਕਿੰਨੇ ਖਰਚੇ ਕਰਕੇ, ਪਰ ਉਹ ਕਿਰਾਇਆ ਲਾਉਂਦੇ ਆ ਨਾ ਆਪਣੇ ਤੇ ਵੀ ਪ੍ਰੀ ਵੈਡਿੰਗ ਕਰਾਓ, ਇੰਨੇ ਰੁਪਏ ਦਿਓ, ਪਰ ਇੱਥੇ ਯਾਰ ਗਰੀਬ ਘਰ ਵਾਸਤੇ ਤਾਂ ਤੋਹਫਾ ਹੀ ਹੈ ਇੱਕ ਨਾ ਕਹਿ ਲਈਏ। ਇੱਧਰਲੇ ਪਾਸੇ ਦੇਖੋ, ਆਲੇ ਵੱਡੇ ਮੰਜੇ ਆ ਜਾਂਦੇ ਸੀਗੇ ਪਹਿਲਾਂ ਵਾਲੇ ਬੁਣੇ ਹੋਏ ਬਜ਼ੁਰਗਾਂ ਦੇ ਨਾ। ਆਹ ਦੇਖੋ, ਬਹੁਤ ਸੋਹਣਾ, ਬਹੁਤ ਸ਼ਾਂਤਮਈ ਮਾਹੌਲ ਦੇ ਵਿੱਚ ਪਹਿਲੀ ਗੱਲ ਤਾਂ ਲੋਕੇਸ਼ਨ ਬਣੀ ਹੋਈ ਹੈ ਨਾ, ਜਮਾਂ ਰੋਡ ਲੰਘਦਾ ਇਹ ਰਾਮਪੁਰੇ ਫੂਲ ਵਾਲਾ। ਹੁਣ ਚਲੋ ਮੈਂ ਖੜ੍ਹਾ ਤਾਂ ਲੋਕੇਸ਼ਨ ਤੁਹਾਨੂੰ ਬੋਲ ਹੀ ਦਿੰਨਾ, ਰਾਮਪੁਰਾ ਫੂਲ ਰੋਡ ਆ ਇਹ, ਫੂਲ ਰੋਡ ਕਹਿ ਲਈਏ। ਸਲਾਬਤਪੁਰੇ ਤੋਂ, ਸਲਾਬਤਪੁਰੇ ਨੂੰ ਇਹ ਫੂਲ ਪਿੰਡ ਦੇ ਨਾਲ ਜੋੜਦਾ। ਵੱਡਾ ਰੋਡ ਆ, ਬਹੁਤ ਚੌੜਾ ਰੋਡ ਆ, ਇਹ ਨਾਲ ਹੀ ਆ ਨਾ ਸਾਰਾ ਸਿਸਟਮ, ਬਹੁਤ ਘੈਂਟ ਆ। ਆਜੋ ਹੁਣ ਮੈਂ ਤੁਹਾਨੂੰ ਥੱਲੇ ਲੈ ਕੇ ਚੱਲਦਾ, ਬਾਕੀ ਤੁਹਾਨੂੰ ਥੱਲੇ ਜਾ ਕੇ ਦਿਖਾ ਵੀ ਦਿੰਨੇ ਆ ਤੇ ਅੰਕਲ ਜੀ ਨਾਲ ਵੀ ਤੁਹਾਨੂੰ ਮਿਲਾਉਣੇ ਆ ਜਿਹੜੇ ਕਿ ਸਰਪੰਚ ਆ। ਤੇ ਬਾਕੀ ਚੱਲਦੇ ਆ ਜੀ ਥੱਲੇ ਆਪਾਂ। ਬਹੁਤ ਸੋਹਣਾ ਤੇ ਸ਼ਾਂਤਮਈ ਮਾਹੌਲ ਆ। ਮੈਂ ਤਾਂ ਕਹਿੰਦਾ ਯਾਰ ਹਰੇਕ ਬੰਦਾ ਆਓ ਜਿਹਦਾ ਵਿਆਹ ਹੋਣ ਵਾਲਾ ਜਾਂ ਮੰਨ ਕੇ ਚੱਲੋ ਵਿਆਹ ਹੋਣ ਵਾਲਾ, ਫੋਟੋਆਂ ਖਿੱਚਣੀਆਂ ਸੋਹਣੀ ਲੋਕੇਸ਼ਨ ਦੀਆਂ, ਆਮ ਹੀ ਕਹਿ ਦਿੰਦੇ ਆਪਾਂ ਖਿੱਚਣ ਲੱਗ ਜਾਂਦੇ ਆ, ਤੇ ਪ੍ਰੀ ਵੈਡਿੰਗ ਕਰਾਉਣੀ ਆ, ਇੱਥੇ ਆ ਜਾਓ, 1 ਰੁਪਈਏ ਦਾ ਖਰਚਾ ਨਹੀਂ ਆਉਂਦਾ ਤੁਹਾਡਾ। ਬਾਕੀ ਬਹੁਤ ਸੋਹਣਾ ਜਿਹੜਾ ਕਿ ਮਾਹੌਲ ਹੈ। ਇੱਧਰਲੇ ਪਾਸੇ ਮੈਂ ਤੁਹਾਨੂੰ ਦਿਖਾ ਦਿੰਦਾ, ਢੋਲਕੀਆਂ ਢੂਲਕੀਆਂ ਪਈਆਂ, ਨਾਲ ਲਿਖਿਆ ਵੀ ਹੋਇਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਧਰਲੇ ਪਾਸੇ ਆ ਗਏ ਤੇ ਅੰਕਲ ਜੀ ਬੈਠੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਮੁਬਾਰਕਾਂ ਜੀ, ਬਹੁਤ ਸੋਹਣੀ ਚੀਜ਼ ਬਣਾਈ ਹੈ ਤੁਸੀਂ।
ਸ਼ੁਕਰੀਆ, ਸ਼ੁਕਰੀਆ।
ਤੇ ਕਿੰਨਾ ਖਰਚਾ ਕਰਤਾ ਹੋਊ ਜੀ ਇੱਥੇ?
ਇਹ 15-20 ਲੱਖ ਰੁਪਏ ਦੇ ਕਰੀਬ ਆਈ ਜਾਂਦਾ।
15-20 ਲੱਖ ਰੁਪਏ। ਇਹ ਸ਼ੌਂਕ ਵਾਸਤੇ ਹੀ ਬਣਾਈ ਹੈ ਨਾ?
ਸ਼ੌਂਕ ਵਾਸਤੇ ਜੀ।
ਕੋਈ ਫੋਟੋਆਂ ਖਿੱਚੀ ਚੱਲੇ, ਕੁਛ ਕਰੀ ਚੱਲੇ।
ਕੋਈ ਮੌਜ ਮਸਤੀ ਜੇ ਮਰਜ਼ੀ ਕਰੀ ਜਾਏ ਜੀ।
ਜੀ ਜੀ, ਕੋਈ ਇਹਦਾ ਕਿਰਾਇਆ ਕਰੂਇਆ ਨਹੀਂ, ਜਿਵੇਂ ਆਪਾਂ ਕਹਿੰਦੇ 15-20 ਲੱਖ ਰੁਪਏ ਲਾ ਕੇ ਲੋਕ ਕਿਰਾਇਆ ਲਾ ਦਿੰਦੇ ਆ ਵੀ ਸਾਡੇ ਪ੍ਰੀ ਵੈਡਿੰਗ ਬਣਾਓ, ਉਹ ਸਿਸਟਮ ਨਹੀਂ ਹੈਗਾ। ਕੋਈ ਕਿਸੇ ਦੇ ਗਰੀਬ ਘਰ ਨੇ ਫੋਟੋਆਂ ਫੂਟੋਆਂ ਖਿੱਚਣੀਆਂ ਹੋਣ ਵਿਆਹ ਵਾਲੀਆਂ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਆ ਜਾਏ ਜੀ।
ਜਦੋਂ ਮਰਜ਼ੀ ਆਓ ਜੀ, ਸੁਬਾਹ ਤੋਂ ਸ਼ਾਮ ਤੱਕ ਖੁੱਲ੍ਹਾ ਹੁੰਦਾ।
ਸਾਰਾ ਦਿਨ ਖੁੱਲ੍ਹਾ ਹੀ ਹੁੰਦਾ। ਲਓ ਜੀ, ਸ਼ੇਅਰ ਕਰਿਓ ਮਿੱਤਰੋ ਦੱਬ ਕੇ। ਧੰਨਵਾਦ।